ਸਾਡੇ ਸਾਊਥ ਹਾਲ ਦੇ ਵਿੱਚ ਅੱਜ ਮੇਲ ਹੋਇਆ। ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੰਗੀਤ ਕੌਰ ਬਹਿਲ ਆ।
ਸੰਗੀਤ ਕੌਰ?
ਸੰਗੀਤ ਕੌਰ ਪਹਿਲ।
ਸੰਗੀਤ ਕੌਰ ਪਹਿਲ, ਹਾਂਜੀ।
ਹਾਂਜੀ।
ਸੰਗੀਤ ਕੌਰ ਜੀ, ਤੁਹਾਡੇ ਅੱਜ ਹੱਥ ਦੇ ਵਿੱਚ ਲੀਫਲੈਟਸ।
ਹਾਂਜੀ।
ਤੁਸੀਂ ਦੱਸਿਆ ਤੁਸੀਂ ਤਿਆਰੀ ਕਰ ਰਹੇ ਆ ਮੈਂਬਰ ਆਫ ਪਾਰਲੀਮੈਂਟ ਦੀ।
ਬਿਲਕੁਲ ਵੀਰ ਜੀ।
ਤੇ ਸਾਊਥ ਹਾਲ ਦੇ ਵਿੱਚ ਤੁਸੀਂ ਐਤਕੀ ਚੋਣ ਲੜ ਰਹੇ ਨਾ?
ਬਿਲਕੁਲ।
ਆਜ਼ਾਦ ਉਮੀਦਵਾਰ।
ਬਿਲਕੁਲ।
ਤੇ ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ welcome.
Thank you ਜੀ, ਤੁਸੀਂ ਮੌਕਾ ਦਿੱਤਾ।
ਤੇ ਤੁਹਾਡੇ ਇਸ ਵੇਲੇ ਜਿਹੜੇ ਮੰਨ ਲਓ ਮੇਨ ਸਾਊਥ ਹਾਲ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਮੰਨ ਲਓ ਮੁੱਦੇ ਜਿਹੜੇ ਲੋਕਾਂ ਨੂੰ ਦੱਸ ਰਹੇ ਵੀ ਜਿਨ੍ਹਾਂ ਦੇ ਤੁਹਾਡਾ ਲੋਕੀ ਤੁਹਾਡੀ ਹੈਲਪ ਕਰਨ?
ਜੀ, ਜੋ ਮੇਨ ਮੁੱਦੇ ਆ ਕਾਫੀ, ਜਿਸ ਤਰ੍ਹਾਂ ਮੈਨੀਫੈਸਟੋ ਤੇ ਆਪਾਂ ਲਿਖਿਆ ਵਾ, ਐਜੂਕੇਸ਼ਨ ਆ, ਨਾਈਫ ਕ੍ਰਾਈਮ, ਹੈਲਥ ਕੇਅਰ ਆ, ਹਿਊਮਨ ਰਾਈਟਸ, ਅਫੋਰਡੇਬਲ ਹਾਊਸਿੰਗ ਤੇ ਸਮਾਲ ਬਿਜ਼ਨਸ ਆ।
ਹਾਂਜੀ, ਹਾਂਜੀ। ਜਿਹੜਾ ਨਾਈਫ ਕ੍ਰਾਈਮ ਆ, ਇਹ ਤਾਂ ਜਦੋਂ ਲੇਬਰ ਗੌਰਮੈਂਟ ਜਾਂ ਟੋਰੀ, ਇਹ ਤਾਂ ਮੰਨ ਲਓ ਇਸ ਵੇਲੇ ਮੰਨ ਲਓ ਦੋਨੇ ਪਾਰਟੀਆਂ ਜਿਹੜੀਆਂ ਇਹਨਾਂ ਨੇ ਤਾਂ ਕਾਫੀ ਇਹ 'ਤੇ ਕੰਮ ਵੀ ਕੀਤਾ ਨਾ, ਪਰ ਇਹ ਫੇਲ ਹੋਇਆ।
ਜੀ।
ਤੇ ਇਹ ਤੁਸੀਂ ਕਿੱਦਾਂ ਵੱਖਰਾ ਕਰੋਗੇ, ਤੁਹਾਡੀ ਸੋਚ?
ਤੇ ਜੀ, ਇਹ ਨਾਈਫ ਕ੍ਰਾਈਮ ਮੇਨਲੀ ਹੁੰਦਾ ਵਾ purely information in terms from starting from school.
ਹਾਂਜੀ।
ਘਰੋਂ ਵੀ ਜਦੋਂ ਬੱਚੇ ਜਾਂਦੇ ਆ, ਮਾਪਿਓ ਦਾ ਵੀ ਫਰਜ਼ ਬਣਦਾ ਵਾ। ਕਈ ਬੱਚੇ ਮਾਪਿਓ ਕਰਦੇ ਆ, ਕਈ ਜੋ ਵੀ ਮਜਬੂਰੀ ਹੋਵੇ, ਕਿਸ ਤਰ੍ਹਾਂ ਵੀ ਸਿਚੁਏਸ਼ਨ 'ਚ ਉਹ ਸਟੈਪ ਅਪ ਨਹੀਂ ਕਰ ਸਕਦੇ।
ਹਾਂਜੀ।
ਤੇ ਜਿੱਥੇ ਸਕੂਲ ਵੀ ਇਨਵੋਲਵਮੈਂਟ ਹੁੰਦਾ, ਫੰਡਿੰਗ ਦੀ ਬਹੁਤ ਲੋੜ ਹੁੰਦੀ ਹੈ। ਜਿੱਥੇ ਫੰਡਿੰਗ ਹੋਵੇ, ਉੱਥੇ school, they are able to allocate somebody to assist them within the school, ਜਿੱਥੇ ਬੱਚੇ ਦੇ ਫੀਲ ਸੇਫ ਤੇ ਨਾਈਫ ਕ੍ਰਾਈਮ ਦੀ ਉੱਥੇ ਘਾਟ ਹੋ ਸਕਦੀ ਹੈ। ਤੇ sorry if I might just complete. ਤੇ ਜਿੱਥੇ ਅਸੀਂ ਪਹੁੰਚ ਸਕਦੇ ਹਾਂ ਕਮਿਊਨਿਟੀ ਦੇ ਨਾਲ, ਜੋ ਕਮਿਊਨਿਟੀ ਵੱਲ ਜਿੱਥੇ ਮਸਜਿਦ ਹੋ ਜਾਏ, ਗੁਰਦੁਆਰਾ ਹੋ ਜਾਏ, ਮੰਦਿਰ ਹੋ ਜਾਏ, ਜਿੱਥੇ ਚਰਚਸ ਹੋ ਜਾਏ, ਤੇ ਇਹ ਜਗ੍ਹਾ 'ਚ ਜੇ ਆਪਣਾ ਕੋਈ ਫੰਡਿੰਗ ਹੋਏ ਤੇ mainly in terms of crime, in terms of to prevent crime, crime prevention, ਤੇ ਉਹਦੇ ਵਿੱਚ ਭਾਜੀ we can not only knife crime, there's a lot of other crime, burglary ਹੋ ਜਾਂਦੀ, ਬਾਈਕਸ ਦੀ ਚੋਰੀਆਂ ਹੋ ਜਾਂਦੀਆਂ, ਇਹ ਰੋਜ਼ ਦੇ ਕ੍ਰਾਈਮਸ ਹੁੰਦੇ ਆ। To prevent that, we need information, we need education, we need funding. ਹਰ ਕੋਈ ਆਪਣਾ ਵੋਲੰਟਰੀ ਕੰਮ ਨਹੀਂ ਕਰਦਾ। ਜੇ ਤੁਹਾਨੂੰ ਕੋਈ ਪ੍ਰਭਾਵ ਕਰਦਾ ਵਾ ਕਿ ਤੁਸੀਂ ਸਾਡੇ ਨਾਲ ਜੁੜੋ, ਤੁਹਾਨੂੰ ਥੋੜਾ ਜਿਹਾ ਅਲਾਊਂਸ ਦੇਵਾਂਗੇ, ਥੋੜਾ ਜਿਹਾ ਹੈਲਪ ਹੋਗਾ, ਕਮਿਊਨਿਟੀ ਨੂੰ ਵੀ ਹੈਲਪ ਹੋਗਾ। So people will be encouraged. Money does motivate people, sir. So if we can encourage people to join the community to do something, ਫਰਕ ਜ਼ਰੂਰ ਪਊਗਾ।
ਚਲੋ, ਇਹ ਤੁਹਾਡੀ ਸੋਚ ਆ। ਤੁਸੀਂ ਜਿਹੜਾ ਨਾਈਫ ਕ੍ਰਾਈਮ ਜਾਂ ਤੁਹਾਡੇ ਹੋਰ ਕਈ ਤਰ੍ਹਾਂ ਦੇ ਕ੍ਰਾਈਮ ਆ, ਇਹਨਾਂ ਤੇ ਰੋਕ ਤਾਂ ਹਰ ਕੋਈ ਮਾਂ-ਬਾਪ ਚਾਹੁੰਦਾ, ਕਿਉਂਕਿ ਤੁਹਾਡੇ ਸਾਊਥ ਹਾਲ ਦੇ ਵਿੱਚ ਉਹ ਘਟਨਾਵਾਂ ਹੋਈਆਂ ਜਿਹਨਾਂ ਨੇ ਦਿਲ ਹਿਲਾ ਕੇ ਰੱਖਤਾ, ਜਿਹੜੇ ਬੱਚੇ ਯੰਗ 14-14 ਸਾਲ ਦੇ ਜਿਨ੍ਹਾਂ ਦਾ ਮੰਨ ਲਓ ਇਸ ਚੀਜ਼ ਦੇ ਸ਼ਿਕਾਰ ਹੋਏ ਨਾ।
ਹਾਂਜੀ। ਬਿਲਕੁਲ।
ਤੇ ਇਹ ਤੁਹਾਡੇ ਲਈ ਮੰਨ ਲਓ ਅਸੀਂ ਅਰਦਾਸ ਕਰਦੇ ਤੁਹਾਨੂੰ ਸਾਰੇ ਲੋਕ ਵੋਟ ਪਾਉਣ।
ਜ਼ਰੂਰ, thank
ਅੱਛਾ, ਸੈਕੰਡ ਜਿਹੜਾ ਸਾਡੇ ਸਾਊਥ ਹਾਲ ਦੇ ਹੀ ਆ ਭਾਈ ਸਾਹਿਬ ਆਹ ਬੈਠੇ ਦੋਨੇ ਜਣੇ।
ਜੀ।
ਅਤੇ ਭਾਅ ਜੀ ਤੁਸੀਂ ਵੀ ਸਾਊਥ ਹਾਲ ਦੇ ਵਿੱਚ ਹੀ ਰਹਿੰਦੇ ਆ, ਤੁਹਾਡੇ ਕੋਈ ਇੱਦਾਂ ਦਾ ਮੁੱਦਾ ਜਿਹੜਾ ਸ਼ਾਇਦ ਤੁਹਾਨੂੰ ਲੱਗਦਾ ਹੋਵੇ ਕਿ ਇਹ ਵੀ ਹੋਣਾ ਚਾਹੀਦਾ ਹੱਲ?
ਹਾਂਜੀ। ਕਰੀਬ ਕਰੀਬ ਇਹਨਾਂ ਨੇ ਜੋ ਵੀ ਦੱਸਿਆ, ਸਾਡੇ ਹਿਸਾਬ ਨਾਲ ਤਾਂ ਉਹ ਠੀਕ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਵੀ ਕਰਨਾ ਚਾਹੀਦਾ ਆ।
ਇਹ ਬਾਦਲ ਸਾਹਿਬ, ਤੁਸੀਂ ਵੀ ਸਾਊਥ ਹਾਲ 'ਚ ਬਹੁਤ ਚਿਰ ਰਹੇ, ਕੀ ਤੁਹਾਨੂੰ ਲੱਗਦਾ ਫਰਕ ਕੀ ਹੈ ਸਾਊਥ ਹਾਲ ਦਾ?
ਸਾਊਥ ਹਾਲ ਦਾ ਜੀ, ਜਦੋਂ ਮੈਂ ਇਹ ਸੋਚਦਾ ਵੀ ਹਰੇਕ ਇਨਸਾਨ ਨੂੰ ਮੌਕਾ ਦੇਣਾ ਚਾਹੀਦਾ ਅਤੇ ਜੋ ਭੈਣ ਜੀ ਉਹਨਾਂ ਨੇ ਗੱਲਾਂ ਕਹੀਆਂ ਵਧੀਆ, ਅਤੇ ਇਹਨਾਂ ਦਾ ਸਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਸਾਥ ਦੇਣਾ ਚਾਹੀਦਾ ਬਸ।
ਹਾਂਜੀ। ਜੀ। ਹਾਂਜੀ। ਚਲੋ thank you ਤੁਹਾਡਾ। ਅੱਛਾ, ਇਹ ਦੋ ਜਿਹੜੇ ਤੁਹਾਡੇ ਸਾਊਥ ਹਾਲ ਦੇ ਵਿੱਚ ਰਹਿਣ ਵਾਲੇ ਨਾਗਰਿਕ ਆ ਨਾ, ਇਹਨਾਂ ਦੇ ਵਿਚਾਰ ਸੁਣੇ, ਕਹਿੰਦੇ ਵੀ ਜਿਹੜਾ ਪਹਿਲਾਂ ਤੋਂ ਮੈਂਬਰ ਆਫ ਪਾਰਲੀਮੈਂਟ ਇੱਕ ਆਪਾਂ ਕਹੀ ਜਾਂਦੇ ਵੀ ਵਾਰ ਵਾਰ ਉਹ ਕਦੇ ਉਹ ਆ ਗਿਆ, ਕਦੇ ਉਹ ਚਲ ਗਿਆ, ਪਰ ਅਸੀਂ ਇੱਕ ਸਾਡੇ ਮਾਈਂਡ ਸੈੱਟ ਹੋਏ ਆ ਵੀ ਅਸੀਂ ਕਹਿੰਦੇ ਹਾਂ ਵੀ ਜਿੱਦਾਂ ਉਹ ਲੋਕਾਂ ਤੋਂ ਬਿਨਾਂ ਸ਼ਾਇਦ ਕੋਈ ਰਾਜ ਨਹੀਂ ਕਰ ਸਕਦਾ।
ਹਾਂਜੀ ਵੀਰ ਜੀ। ਹਾਂਜੀ, ਬਿਲਕੁਲ ਵੀਰ ਜੀ, ਨਹੀਂ ਕਰ ਸਕਦਾ।
ਅਤੇ ਇਹ ਵਧੀਆ ਗੱਲ ਆ ਕਿਉਂਕਿ ਸਾਨੂੰ ਤੁਸੀਂ ਮਿਲੇ ਆ ਇੱਕ।
ਹਾਂਜੀ ਵੀਰ ਜੀ,
ਅੱਛਾ, ਇੱਕ ਸਵਾਲ ਹੋਰ ਆ, ਇੱਥੇ ਜਿੱਦਾਂ ਬਾਕੀ ਟਾਊਨਾਂ ਦੇ ਵਿੱਚ ਕਾਫੀ ਜ਼ਿਆਦਾ ਮੰਨ ਲਓ ਵਧੀਆ ਟਾਊਨ ਬਣਿਆ, ਪਰ ਸਾਊਥ ਹਾਲ ਦੇ ਵਿੱਚ ਜਦ ਦੇ ਅਸੀਂ ਦੇਖਦੇ ਹਾਂ 20-25 ਸਾਲ ਤੋਂ ਇੱਥੇ ਉਹੀ ਮੰਨ ਲਓ ਨਹੀਂ ਹੈਗੀ।
ਬਿਲਕੁਲ ਜੀ। ਹਾਂਜੀ ਹਾਂਜੀ, ਉਹ ਪ੍ਰੋਗਰੈਸ ਹੈ ਨਹੀਂ। ਬਿਲਕੁਲ ਵੀਰ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹਾਂਜੀ।
ਕਿ ਤੁਸੀਂ ਦੇਖੋ, ਬਹੁਤ ਲੋਕ ਸੋਚਦੇ ਆ, ਅਸੀਂ ਨਾ ਇੰਗਲੈਂਡ 'ਚ ਰਹਿੰਦੇ ਪਰ ਫਿਰ ਵੀ ਅਸੀਂ ਇੰਡੀਆ ਆ ਗਏ, ਥਰਡ ਵਰਲਡ ਕੰਟਰੀ ਆ, ਹਨਾ।
ਇੰਡੀਆ।
ਹਾਂਜੀ।
ਚਲੋ ਇੱਕ ਚੰਗੀ ਗੱਲ ਵੀ, ਕੰਫਰਟ ਵੀ ਹੁੰਦਾ ਵਾ, ਇਹ
ਹੂੰ।
ਜੀ।
ਗੱਲ ਨਹੀਂ ਆ, ਪਰ ਜੋ ਮੇਨ ਗੱਲ ਆ, ਜੋ ਗੰਦ ਪੈਂਦਾ ਇੱਥੇ, ਜੋ ਆਪਾਂ ਦੇਖਦੇ ਹਾਂ ਕਦੀ ਕਦਾਈ, ਜੋ ਸ਼ਰਾਬ ਦੇ ਬੋਤਲਾਂ, ਜੋ ਡਰੱਗਸ ਦੇ ਨੀਡਲਸ, ਜੋ ਸਿਗਰਟ ਬਟਸ ਇੱਧਰ ਉੱਧਰ, ਗੰਦਗੀ ਜੋ ਆਪਾਂ ਕਹਿੰਦੇ ਆ ਜਨਰਲ, ਇਹਦੀ ਬਹੁਤ ਮੁਸ਼ਕਿਲ ਨਾਲ ਅਪ ਕੀਪਿੰਗ ਹੁੰਦੀ ਆ।
ਜੀ। ਜੀ।
ਤੇ ਇਹਦੇ ਕਰਕੇ ਸਾਨੂੰ ਇਹੋ ਜਿਹੇ MPs, ਇਹੋ ਜਿਹੇ ਕਾਉਂਸਲਰਸ ਚਾਹੀਦੇ ਜਿੱਥੇ ਕਮਿਊਨਿਟੀ ਨੂੰ ਡਰਾਈਵ ਕਰ ਸਕਦੇ।
ਜੀ।
ਤੇ ਇਹ ਇੱਕ ਚੇਂਜ ਆ ਵੀਰ ਜੀ, ਇੱਕ ਸਾਡਾ ਮਾਈਂਡਸੈਟ ਵੀ ਆ, ਇੱਕ ਸਾਡਾ ਹਿੰਮਤ ਵੀ ਆ। ਆਪਾਂ ਘਰ ਬਹਿ ਕੇ ਆਪਾਂ ਕੰਪਲੇਨਾਂ ਬਹੁਤ ਕਰਦੇ ਆ, ਪਰ ਆਪਾਂ ਇੱਕ ਦੂਜੇ ਵਾਸਤੇ ਕੀ ਕਰਦੇ ਆ, ਆਪਣੇ ਵਾਸਤੇ ਕੀ ਕਰਦੇ ਆ? ਜੇ ਆਪਾਂ ਚੇਂਜ ਚਾਹੁੰਦੇ ਆ, ਤੁਸੀਂ ਬਾਹਰ ਆਓ, ਸਾਨੂੰ ਇਲੈਕਟ ਕਰੋ ਤੇ ਆਪ ਸਾਡੇ ਨਾਲ ਜੁੜੋ।
ਜੀ।
ਜੇ ਇਲੈਕਟ ਕਰਨਾ ਵਾ, ਮਤਲਬ ਤੁਸੀਂ ਵੀ ਜੁੜ ਰਹੇ ਆ। ਜੇ ਤੁਸੀਂ ਨਹੀਂ ਜੁੜਨਾ, ਇਲੈਕਟ ਨਾ ਕਰਿਓ।
ਜੀ।
ਫਿਰ ਉਹੀ ਸੋਚ ਆ ਤੇ ਤੁਹਾਨੂੰ ਹੱਕ ਵੀ, ਆਮ ਸੌਰੀ ਟੂ ਸੇ, ਪਰ ਤੁਹਾਨੂੰ ਹੱਕ ਵੀ ਨਹੀਂ ਹੈ ਕਿ ਕੰਪਲੇਨ ਕਰਨ ਨੂੰ ਕਿ ਸੜਕ ਗੰਦੇ ਆ, ਪੇਵਮੈਂਟ ਇਸ ਤਰ੍ਹਾਂ ਵਾ, ਪਰ ਤੁਸੀਂ ਕੀ ਕਰਦੇ ਪਏ ਆ? ਸਰਕਾਰ ਜੇ ਨਹੀਂ ਕਰਦੀ, ਆਪਾਂ ਗੱਲਾਂ ਆਪਣੇ ਹੱਥ ਤੇ ਲਈਏ। ਜੇ ਸਾਡੇ ਕੋਲ ਮੁੱਦਾ ਵਾ, ਐਗਜ਼ਾਮਪਲ ਹੁਣ ਵੀਰ ਜੀ ਨੇ ਕਿਹਾ ਵਾ ਕਿ
ਜੀ।
ਹਾਂਜੀ।
ਸਾਊਥ ਹਾਲ ਦਾ ਸਿਚੁਏਸ਼ਨ ਇਸ ਤਰ੍ਹਾਂ, ਜੇ ਸਾਡੇ ਕੋਲ ਮੁੱਦਾ ਵਾ, ਅਸੀਂ 20-30 ਹਜ਼ਾਰ ਸਿਗਨੇਚਰ ਇਕੱਠੇ ਲੈ ਕੇ ਜੇ ਅਸੀਂ ਪਾਰਲੀਮੈਂਟ ਤੇ ਜਾਵਾਂਗੇ, ਤੁਹਾਨੂੰ ਲੱਗਦਾ ਨਹੀਂ ਵੀਰ ਜੀ ਪਾਰਲੀਮੈਂਟ ਸਾਡੀ ਗੱਲ ਸੁਣੋਗੇ? ਸੁਣੋਗੇ ਨਾ? ਪਰ ਹਾਂਜੀ
ਆਹ ਮੁਲਕਾਂ ਦੇ ਵਿੱਚ ਜਿਹੜੀ ਪਾਰਲੀਮੈਂਟ ਹੈ ਨਾ, ਗੱਲ ਸੁਣਾਉਣੇ ਵਾਲਾ ਚਾਹੀਦਾ।
ਹਾਂਜੀ,
ਤੁਹਾਡੀ ਗੱਲ ਦੇ ਵਿੱਚ ਹਰ ਇੱਕ ਬੰਦਾ ਜਿਹੜਾ ਨਾ ਸੰਯੋਗ ਕਰਦਾ, ਕਿਉਂਕਿ ਤੁਹਾਡੇ ਕੋਲ ਜਿਹੜੇ ਸਪੀਕਰ ਆ ਜਾਂ ਤੁਹਾਡੇ ਕੋਲ ਗੱਲ ਕਰਨ ਵਾਲੇ ਲੋਕ ਆ, ਉਹਨਾਂ ਦੇ ਵਿੱਚ ਅਸੀਂ ਲੋਕਾਂ ਨੇ ਪਹਿਲਾਂ ਇੱਕ ਗੱਲ ਰੱਖੀ ਸੀ ਨਾ ਬਈ ਸਾਡਾ ਬੰਦਾ ਜੀ, ਸਾਡੀ ਅਸੀਂ ਜੋ ਪਹਿਲਾਂ ਕਰਕੇ ਦੇਖ ਚੁੱਕੇ ਆ, ਪਰ ਉਹ ਬੰਦੇ ਫੇਲ ਹੋ ਚੁੱਕੇ ਆ ਹਰ ਪਾਸੋਂ।
ਬਿਲਕੁਲ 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 ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ
ਜਿੱਦਾਂ ਤੁਸੀਂ ਆਜ਼ਾਦ ਉਮੀਦਵਾਰ ਜਿਹੜੇ ਆ, ਬਹੁਤ ਪਾਰਟੀਆਂ ਤੋਂ ਖੜ੍ਹ ਰਹੇ ਹੁਣ, ਵੱਖਰੀ ਵੱਖਰੀ ਸੋਚ ਦੇ, ਅਤੇ ਚੰਗੀ ਗੱਲ ਆ।
ਬਿਲਕੁਲ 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 ਬਿਲਕੁਲ।
ਅਸੀਂ ਤੁਹਾਨੂੰ ਗੁੱਡ ਲੱਕ ਕਹਿੰਦੇ ਹਾਂ ਅਤੇ ਤੁਹਾਡਾ ਟਾਈਮ ਤੁਸੀਂ ਦਿੱਤਾ ਅਤੇ ਬਾਹਰ ਤੁਸੀਂ ਨਾਲੇ ਅੱਜ ਛਬੀਲ ਲਾਈ ਓ ਆ।
Thank you so much ਵੀਰ ਜੀ ਤੁਹਾਡੇ ਸਹਿਯੋਗ ਦਾ। ਨਹੀਂ, ਤੁਸੀਂ ਵੀ ਆਪਦਾ ਟਾਈਮ ਦਿੱਤਾ, thank you so much. ਉਹ ਬਾਬਾ ਜੀ ਸ਼ਬੀਲ ਇਹੋ ਜਿਹੀ ਸੇਵਾ ਤੇ ਲਾਈਦਾ ਹੀ ਲਾਈਦਾ ਵਾ, ਉਹ ਬਾਬਾ ਜੀ ਲਵਾਉਂਦਾ ਹੈ।
ਅਤੇ ਹਾਂਜੀ,
ਹੁਣ ਸਾਨੂੰ ਹੋ ਗਏ ਤੁਹਾਨੂੰ ਕਾਫੀ ਸਾਲ ਹੋ ਗਏ ਆ ਤੇ ਇਹ ਕਮਿਊਨਿਟੀ ਨੇ ਵੀ ਸਾਨੂੰ ਇਨਕਰੇਜਮੈਂਟ ਦਿੱਤਾ ਕਿ ਭੈਣ ਜੀ ਤੁਸੀਂ ਖੜੋ, ਸਾਡੇ ਵਾਸਤੇ ਖੜੋ, ਤੁਸੀਂ
ਅੱਛਾ ਜੀ, ਹਾਂਜੀ।
ਜੀ।
ਕਰਦੇ ਹੀ ਆ, ਪਰ ਹੁਣ ਵੱਡੇ ਪੱਧਰੇ ਤੇ ਜਾ ਕੇ ਸਾਡੀ ਕਮਿਊਨਿਟੀ ਵਾਸਤੇ ਕੁਝ ਕਰੋ, ਬੀ ਆਵਰ ਵੌਇਸ, ਸਾਡੀ ਆਵਾਜ਼ ਬਣੋ।
ਜੀ।
ਤੇ ਵੀਰ ਜੀ ਇਹ ਪਿਆਰ ਹੀ ਹੈ, ਸਤਿਕਾਰ ਹੀ ਹੈ ਸਾਰਿਆਂ ਦਾ, ਜੋ ਆਪਾਂ ਅੱਜ ਇਹਨਾਂ ਨੇ ਸੋਚਿਆ ਸੀ, ਇਸ ਜੋਗੇ ਬਣੇ ਆ।
ਜੀ ਜੀ।
ਤੁਹਾਡੀ ਬੈਕਗਰਾਉਂਡ ਕੋਈ ਪਿੱਛੋਂ ਫੈਮਿਲੀ 'ਚੋਂ ਕੋਈ ਹੈਗਾ ਕੋਈ ਪੋਲੀਟਿਕਸ?
ਜੀ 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 ਜੀ, ਮੈਂ ਬਸ ਤੁਹਾਨੂੰ ਦੱਸਣ ਲੱਗੀ, ਮੈਂ ਮਲੇਸ਼ੀਆ ਦੀ ਜੰਮੀ ਪਲੀ ਹਾਂ, ਮੈਨੂੰ ਇੱਥੇ ਹੋ ਗਏ 18 ਸਾਲ ਤੇ ਮੇਰੇ ਕੋਲ ਦੋ ਬੈਚਲਰਸ ਡਿਗਰੀ ਹੈ, ਮਾਸਟਰਸ ਹੈ, ਮੈਂ PhD ਵੀ ਕਰਦੀ ਪਈ ਹਾਂ।
ਅੱਛਾ, ਹਾਂਜੀ, ਅੱਛਾ ਜੀ,
ਬਿਜ਼ਨਸ ਆਪਣੇ ਕੋਲ ਚਾਰ ਪੰਜ ਆ ਇੱਥੇ ਸਾਊਥ ਰੋਡ ਤੇ, ਤੇ ਕੰਮ ਕਰਦੇ ਹਾਂ ਆਪਾਂ 15, 16, 17, 18 ਘੰਟੇ।
ਅੱਛਾ ਜੀ,
ਨਹੀਂ ਨਹੀਂ, ਕੰਮ ਤਾਂ ਜ਼ਰੂਰੀ ਹੈ।
ਕੰਮ ਦੀ ਕੋਈ ਪ੍ਰੋਬਲਮ ਨਹੀਂ, ਉਹ ਤੇ ਸਾਡਾ ਪੈਸ਼ਨ ਆ।
ਜੀ
I enjoy loving, I working in terms of ਜੋ ਕੰਮ ਕਰੀ।
ਜੀ।